ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿ ਇੱਕ ਇਕੱਲਾ ਸਿੰਘ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਉੱਥੇ ਪ੍ਰਕਾਸ਼ ਕਰਨ ਵਾਸਤੇ ਜਾ ਰਿਹਾ ਹੈ। ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਲਿਜਾਏ ਜਾਂਦੇ ਨੇ ਤਾਂ ਸਾਫ਼ ਤੌਰ ਤੇ ਕਿਹਾ ਜਾਂਦਾ ਹੈ ਕਿ ਹਰ ਇੱਕ ਗੁਰੂ ਘਰ ਦੇ ਵਿੱਚ ਜਿਹੜੇ ਨੇ ਸੁਖਾਸਨ ਤੇ ਪ੍ਰਕਾਸ਼ ਕਰਨ ਵਾਸਤੇ ਪੰਜ ਸਿੱਖ ਮੌਜੂਦ ਹੋਣੇ ਚਾਹੀਦੇ ਨੇ, ਪੰਜ ਗੁਰੂ ਦੇ ਪਿਆਰੇ ਮੌਜੂਦ ਹੋਣੇ ਚਾਹੀਦੇ ਨੇ। ਪਰ ਇਸ ਤਸਵੀਰ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇੱਕ ਅਪਾਹਿਜ ਗੁਰੂ ਦਾ ਸਿੰਘ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਵੀਡੀਓ ਨੂੰ ਦੇਖ ਕੇ ਕਾਫੀ ਲੋਕ ਨਿਰਾਸ਼ ਵੀ ਹੋਏ ਨੇ। ਗੁਰੂ ਘਰਾਂ ਦੀ ਸੇਵਾ ਜਿਹੜੀ ਹੈ ਉਹ ਨਹੀਂ ਸੰਭਾਲੀ ਜਾ ਰਹੀ। ਬਹੁਤ ਸਾਰੇ ਇਹੋ ਜਿਹੇ ਗੁਰਦੁਆਰੇ ਨੇ ਜਿੱਥੇ ਕਿ ਸੇਵਾ ਕਰਨ ਵਾਸਤੇ ਕੋਈ ਵੀ ਅੱਗੇ ਨਹੀਂ ਆਉਂਦਾ, ਜਿਸੇ ਮਰਿਆਦਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕਿ ਪੰਜ ਸਿੱਖ ਮੌਜੂਦ ਹੋਣੇ ਚਾਹੀਦੇ ਨੇ ਸੇਵਾ ਵਾਸਤੇ, ਅ, ਪ੍ਰਕਾਸ਼ ਹੋਵੇ, ਹੁਕਮਨਾਮਾ ਸਾਹਿਬ ਲੈਣਾ ਹੋਵੇ ਜਾਂ ਫਿਰ ਸੁਖਾਸਨ ਸਾਹਿਬ ਹੋਣਾ ਹੋਵੇ ਤਾਂ ਅ, ਜਿਹੜੀ ਇਹ ਸੇਵਾ ਨਿਭਾਉਣ ਵਾਸਤੇ ਨਾਲ ਪੰਜ ਸਿੱਖ ਮੌਜੂਦ ਹੋਣੇ ਚਾਹੀਦੇ, ਜਿਨ੍ਹਾਂ ਦੇ ਵਿੱਚ ਇੱਕ ਜਲ ਵਾਸਤੇ, ਇੱਕ ਚੌਰ ਸਾਹਿਬ ਵਾਸਤੇ ਤੇ ਹੋਰ ਜਿਹੜੀਆਂ ਸੇਵਾਵਾਂ ਨੇ ਉਸ ਦੇ ਵਾਸਤੇ ਮੌਜੂਦ ਹੋਣੇ ਚਾਹੀਦੇ। ਪਰ ਇੱਥੇ ਸੇਵਾ ਸੰਭਾਲਣ ਵਾਸਤੇ ਕੋਈ ਵੀ ਨਜ਼ਰ ਨਹੀਂ ਆਇਆ।